ਪੰਜਾਬ ਦੇ ਵਿੱਚ ਇਸ ਸਮੇਂ ਬੇਅਦਬੀ ਦੇ ਕਾਨੂੰਨ ਤੇ ਕਾਫੀ ਸਿਆਸਤ ਭਖੀ ਹੋਈ ਹੈ। ਵੱਖ-ਵੱਖ ਪਾਰਟੀਆਂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਬੇਅਦਬੀ ਦੇ ਮਾਮਲੇ ਦੇ ਵਿੱਚ ਕਾਨੂੰਨ ਬਣਾਉਣ ਦੀ ਗੱਲ ਕਹਿ ਰਹੀ ਹੈ। ਵਿਧਾਨ ਸਭਾ ਦਾ ਸੈਸ਼ਨ ਵੀ ਚੱਲ ਰਿਹਾ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸਖਤ ਕਾਨੂੰਨ ਲਿਆਉਣ ਦੀ ਪੰਜਾਬ ਸਰਕਾਰ ਤਿਆਰੀ ਕਰ ਰਹੀ ਹੈ। ਇਸ ਸਮੇਂ ਭਾਜਪਾ ਦੇ ਆਗੂ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਸੰਬੋਧਨ ਕਰਦਿਆਂ ਸੁਨੀਲ ਜਾਖੜ ਨੇ ਕਿਹਾ ਕਿ ਬੇਅਦਬੀਆਂ ਦੇ ਮੁੱਦੇ ਨੂੰ ਭਾਜਪਾ ਬਹੁਤ ਹੀ ਗੰਭੀਰਤਾ ਦੇ ਨਾਲ ਲੈ ਰਹੀ ਹੈ। ਜੇਕਰ ਪੰਜਾਬ ਸਰਕਾਰ ਦਾ ਇਸ ਮੁੱਦੇ ਤੇ ਗੰਭੀਰਤਾ ਨਾਲ ਕੰਮ ਕਰਨ ਦਾ ਇਰਾਦਾ ਹੈ ਤਾਂ ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ, ਪਰ ਸਰਕਾਰ ਦੇ ਵੱਲੋਂ ਲੋਕਾਂ ਅੰਦਰ ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਮੁੱਦੇ ਤੇ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਕਿਹਾ ਕਿ ਸਰਕਾਰ ਤੋਂ ਇਸ ਬਿੱਲ ਦੇ ਖਰੜੇ ਬਾਰੇ ਸਵਾਲ ਕੀਤੇ ਗਏ ਹਨ। ਕੱਪੜਾ ਵਪਾਰੀ ਸੰਜੇ ਵਰਮਾ ਦੇ ਕਤਲ ਦੇ ਬਾਰੇ ਵੀ ਬੋਲਦੇ ਉਹਨਾਂ ਕਿਹਾ ਕਿ ਸੁਨੀਲ ਜਾਖੜ ਨੇ ਕਿਹਾ ਕਿ ਉਹਨਾਂ ਦੇ ਦਾਦਾ ਕੁੜਤੇ ਪਜਾਮੇ ਸਿਉਂਦੇ ਸਨ, ਜਿਸ ਤੋਂ ਬਾਅਦ ਪਰਿਵਾਰ ਨੇ ਅੱਗੇ ਤੋਂ ਅੱਗੇ ਮਿਹਨਤ ਕਰਕੇ ਤਰੱਕੀ ਕੀਤੀ, ਪਰ ਨਾਮ ਕਮਾਇਆ, ਪਰ ਮਾਮਲਾ ਇਹ ਸੀ ਕਿ ਹੁਣ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਬੇਅਦਬੀ ਦੇ ਮੁੱਦੇ ਤੇ ਜਿੱਥੇ ਸਿਆਸਤ ਹੋ ਰਹੀ ਹੈ, ਸੁਨੀਲ ਜਾਖੜ ਪੰਜਾਬ ਸਰਕਾਰ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੇਕਰ ਬੇਅਦਬੀ ਦੇ ਮੁੱਦੇ ਤੇ ਸਰਕਾਰ ਕਾਨੂੰਨ ਲਿਆਉਣਾ ਚਾਹੁੰਦੀ ਆ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅੱਗੇ ਨੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਬੇਅਦਬੀ ਦੇ ਮੁੱਦੇ ਨੂੰ ਬਹੁਤ ਹੀ ਗੰਭੀਰਤਾ ਨਾਲ ਤੇ ਉਹਦੇ ਉੱਤੇ ਅਗਰ ਸਿੰਸੀਅਰਲੀ ਕੰਮ ਕਰਨ ਦਾ ਕੋਈ ਇਰਾਦਾ ਹੈ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ। ਪਰ ਗੋ ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ ਤਿੰਨ ਸਾਲ ਚਾਰ ਮਹੀਨੇ ਦੇ ਅੰਦਰ ਜਿਹੜਾ ਕੰਮ ਹੈ ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ ਚੌਵੀ ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ, ਰਾਘਵ ਚੱਢਾ ਜੀ ਅੱਜ ਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ ਕਿਸੇ ਨੇ ਕਸਰ ਨਹੀਂ ਛੱਡੀ। ਚੌਵੀ ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ ਚੌਵੀ ਘੰਟੇ ਹੈ ਉਹ ਅਠਾਈ ਹਜ਼ਾਰ ਨੌ ਸੌ ਘੰਟਿਆਂ 'ਚ ਤਬਦੀਲ ਹੋ ਗਏ।
ਅਗਰ ਤਿੰਨ ਸਾਲ ਚਾਰ ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ ਅਠਾਈ ਹਜ਼ਾਰ ਨੌ ਸੌ ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। ਤਿੰਨ ਸੌ ਤੋਂ ਜ਼ਿਆਦਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਹਨਾਂ ਦੀ ਸਰਕਾਰ ਬਣ ਬਾਈ ਤਾਈਂ ਤਿੰਨ ਸੌ ਤੋਂ ਜ਼ਿਆਦਾ ਕੇਸਿਸ ਬੇਅਦਬੀ ਨੂੰ ਲੈ ਕੇ ਵੱਖ-ਵੱਖ ਥਾਣੇ ਦੇ ਅੰਦਰ ਰਜਿਸਟਰ ਹੋਏ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ ਭਗਵੰਤ ਮਾਨ ਜੀ, ਆਈ ਪੀ ਸੀ ਦੀ ਧਾਰਾ ਦੇ ਤਹਿਤ ਦੋ ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ ਦੋ ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਹਾਡਾ ਤੁਸੀਂ ਕੀਤਾ ਕੀ ਹੈ ਸਾਢੇ ਤਿੰਨ ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ ਡੇਢ ਸਾਲ ਬਚਿਆ ਜਾਂ ਇੱਕ ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ, ਸਭ ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੇ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਬਟ ਸਟਿਲ ਅਗਰ ਨੀਅਤ ਤੁਹਾਡੀ ਠੀਕ ਹੈ, ਤੁਹਾਡੀ ਨੀਤੀ ਠੀਕ ਹੈ, ਜਿਸ ਭਾਵਨਾ ਨਾਲ ਕਰ ਰਹੇ ਤੁਹਾਡੀ ਭਾਵਨਾ 'ਚ ਕੋਈ ਪ੍ਰੋਬਲਮ ਨਹੀਂ ਹੈ, ਤਾਂ ਮੈਂ ਸਮਝਦਾ ਵੀ ਧਾਰਮਿਕ ਮੁੱਦਿਆਂ ਨੂੰ ਲੈ ਕੇ ਹਰੇਕ ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਨਕੇਲ ਪੈਣੀ ਜ਼ਰੂਰੀ ਹੈ। ਬਟ ਦਾ ਨਕੇਲ ਮੇਰਾ ਮੰਨਣਾ ਹੈ there are existing ਲਾਜ਼, ਉਹਨਾਂ ਨੂੰ ਪੂਰੀ ਤਰ੍ਹਾਂ ਅਗਰ ਇੰਪਲੀਮੈਂਟ ਕੀਤਾ ਜਾਵੇ, if you have the will power, ਤੇ ਉਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਤਾਂ ਮੈਂ ਸਮਝਦਾ ਇਹਦੇ ਤੇ ਪੂਰੀ ਠੱਲ ਪੈ ਸਕਦੀ ਹੈ। ਉਹਦੇ ਨਾਲ ਨਾਲ ਅਗਰ ਡਿਸਕਸ਼ਨ ਹੁੰਦੀ ਹੈ, ਕੱਲ੍ਹ ਇਸ਼ੂ ਕਰਦੇ ਆ ਵੀ ਅਸੀਂ ਇਹਦੇ ਉੱਤੇ ਸਾਰੀ ਪਾਰਟੀਆਂ ਦੇ ਸਾਰੇ ਵੱਖ-ਵੱਖ ਧਰਮਾਂ ਦੀ ਜਿਹੜੀ ਬਾਡੀਜ਼ ਹੈ ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਾਂਗੇ। ਉਹਦੇ ਵਿੱਚ ਮੈਂ ਬਤੌਰ ਇੱਕ ਪੰਜਾਬੀ ਹੋਣ ਦੇ ਨਾਤੇ ਆ ਮੈਂ ਰਿਕੁਐਸਟ ਕਰੂੰਗਾ, ਅਸ਼ਵਨੀ ਜੀ ਉੱਥੇ ਜਦੋਂ ਗੱਲ ਰੱਖਣਗੇ ਵੀ ਉਹਦੇ 'ਚ ਅਸ਼ਵਨੀ ਜੀ ਇੱਕ ਗੱਲ ਜ਼ਰੂਰ ਉਹਦੇ 'ਚ ਕੀਤੀ ਜਾਵੇ, ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ ਪੰਜਾਬ ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਭ?
ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਾਹਿਬ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਥਰਡਲੀ, ਜਿਹੜਾ ਕਾਨੂੰਨ ਬਣੇ ਸਾਹਿਬ, ਉਹਦੀ ਅੱਜ ਤਾਈਂ ਤਾਂ ਰੂਲ ਐਂਡ ਰੈਗੂਲੇਸ਼ਨ ਤਾਂ ਬਹੁਤ ਸਾਰੀਆਂ ਗੱਲਾਂ ਦੇ ਨਹੀਂ ਬਣੇ, ਉਸ ਗੱਲ ਤੇ ਵੀ ਮੈਂ ਆਊਂਗਾ, ਪਰ ਉਹਦੇ 'ਚ ਜਦੋਂ ਫਰੇਮ ਕਰੋਗੇ, it should apply to each and every one in the same manner. ਕਾਨੂੰਨ ਸਾਰਿਆਂ ਵਾਸਤੇ ਇੱਕ ਬਣੂਗਾ ਸਾਹਿਬ। ਕਿਸੇ ਨੇ ਲੀਡਰ ਬਣ ਗਿਆ, ਲੀਡਰਾਂ ਵਾਸਤੇ ਕੁਝ ਹੋਰ ਨਹੀਂ ਹੋ ਸਕਦਾ। ਜੇ ਇੱਕ ਮਿੰਟ ਪਲੀਜ਼ ਚਲਵਾਓਗੇ ਸਾਹਿਬ ਇੱਕ ਤੁਸੀਂ, I just want to ਇਸ ਸਰਕਾਰ ਨੂੰ ਪੁੱਛਣਾ ਚਾਹਨਾ ਵੀ ਇਹਨੂੰ ਕੀ ਕਹੋਗੇ ਤੁਸੀਂ?
आदमी पार्टी के सांसद भगवंत मान शराब पीकर हजूरी में शामिल होने का उन पर आरोप लगा है। फरीदकोट में पुलिस की गोली से मारे गए लोगों की शोक सभा चल रही थी, तभी सांसद भगवंत मान वहां पहुंचे तो लोगों ने उन्हें देखा कि वह शराब के नशे में धुत हैं।
खबर पंजाब से, आम आदमी पार्टी के सांसद भगवंत मान शराब पीकर हजूरी में शामिल होने का उन पर आरोप लगा है। फरीदकोट में पुलिस की गोली से मारे गए लोगों की शोक सभा चल रही थी, तभी सांसद भगवंत मान वहां पहुंचे तो लोगों ने उन्हें देखा कि वो शराब के नशे में धुत हैं।
अरदास समागम के बाद भगवंत मान जब बाहर निकले तो कुछ लोगों ने उन्हें घेर लिया और उन पर सवालों की झड़ी लगा दी। इतना ही नहीं, लोगों ने उनको वहां से भगा भी दिया।
अरदास समागम के बाद भगवंत मान जब बाहर निकले तो कुछ लोगों ने उन्हें घेर लिया और उन पर सवालों की झड़ी लगा दी।
सिख नौजवान भगवंत मान पर आरोप लगा रहे हैं कि वो शराब पीकर गुरु ग्रंथ साहिब जी की हजूरी में शामिल हुए।
इतना ही नहीं, लोगों ने उनको वहां से भगा भी दिया। सिख नौजवान भगवंत मान पर आरोप लगा रहे हैं कि वो शराब पीकर गुरु ग्रंथ साहिब जी की हजूरी में शामिल हुए।
ਮੈਨੂੰ ਫੂਲਕਾ ਸਾਹਿਬ ਨੇ ਲਿਖਾਇਆ ਕੱਲ। ਨਹੀਂ, ਜੰਤਰ ਮੰਤਰ ਆਜ਼ਾਦੀ ਮਾਰਚ। ਹਾਂਜੀ ਹਾਂਜੀ। ਬਾਬਾ ਜੀ, ਤੁਸੀਂ ਦਾਰੂ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਨਾ, ਦਾਰੂ ਦਾਰੂ ਪੀ ਕੇ ਆਇਆ ਮਾਰਾ, ਦਾਰੂ ਪੀਤੀ ਆ।
ਤੋਂ ਘੱਟੋ ਘੱਟ ਕੋਈ ਰਿਲੀਜੀਅਸ ਭਾਵਨਾ ਨਹੀਂ ਸੀ ਉੱਥੇ ਤਾਂ ਚਲੋ ਉਸ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀਗਾ, ਕੁਝ ਵੀ ਚੱਲ ਸਕਦਾ ਹੈ, ਪਰ ਕੀ ਆ ਬੇਅਦਬੀ 'ਚ ਗਿਣਿਆ ਜਾਊਗਾ ਸਰ? ਇਹਦੀ ਸਜ਼ਾਵਾਂ ਇਹਨਾਂ ਲੋਕਾਂ ਨੂੰ ਕਿਸ ਕਿਸਮ ਦਾ ਕਿੱਥੇ ਤਾਈਂ ਆਪਾਂ ਲੈ ਕੇ ਜਾਵਾਂਗੇ ਇਸ ਗੱਲ ਨੂੰ? ਵੀ ਆਪਾਂ ਭਾਵੁਕ ਹੋ ਕੇ ਕਹਿ ਦਿੰਦੇ ਆ ਵੀ ਫਾਂਸੀ ਲਾ ਦਿਓ ਜੀ, ਉਮਰ ਕੈਦ ਦੇ ਦਿਓ, ਕਿਹੜੇ ਲੋਕ ਡਿਸਾਈਡ ਕਰਨਗੇ? ਕੌਣ ਇਸ ਗੱਲ ਨੂੰ ਦੇਖੂਗਾ? ਬਹੁਤ ਹੀ ਘੋਖ ਕੇ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਲੈਣ ਦੀ ਗੱਲ ਹੈ। ਉੱਥੇ ਨਾਲ ਪੰਜਾਬ ਦਾ ਬੜੇ ਭਾਵੁਕ ਲੋਕ ਆ ਅਸੀਂ। ਸਾਡੇ ਧਰਮ ਦੇ ਉੱਤੇ ਚਾਹੇ ਫਰਾਂਸ 'ਚ ਹੋਵੇ, ਚਾਹੇ ਅਮਰੀਕਾ 'ਚ ਹੋਵੇ, ਚਾਹੇ ਕਿਤੇ ਦਿੱਲੀ ਏਅਰਪੋਰਟ ਤੇ ਹੋਵੇ, ਅਸੀਂ ਦਸਤਾਰ ਦੇ ਉੱਤੇ ਜਦੋਂ ਵੀ ਕੋਈ ਗੱਲ ਆਉਂਦੀ ਹੈ, ਉਸ ਨੂੰ ਗੱਲ ਨੂੰ ਲੈ ਕੇ ਅਸੀਂ ਪੂਰਾ ਪੰਜਾਬ ਇਕੱਠਾ ਹੋ ਕੇ ਇਸ ਗੱਲ ਤੇ ਵੀ ਇਹਦੇ ਪੂਰੀ ਗੰਭੀਰਤਾ ਨਾਲ ਸਰਕਾਰ ਹੈ, ਚਾਹੇ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕਰੇ, ਚਾਹੇ ਫਰਾਂਸ ਦੀ ਗਵਰਨਮੈਂਟ ਨਾਲ ਟੇਕ ਅਪ ਕਰੇ, ਵੀ ਸਾਡੇ ਜਿਹੜੇ ਧਾਰਮਿਕ ਸਿੰਬਲਸ ਹੈਗੇ ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ। ਪਰ ਜਦੋਂ ਬੰਦਾ ਕੋਈ ਉਸ ਦਸਤਾਰ ਨੂੰ, ਗੁਰੂ ਮਹਾਰਾਜ ਦੀ ਜਿਹੜੀ ਸਾਨੂੰ ਬਖਸ਼ਿਸ਼ ਹੈ, ਉਸ ਦਸਤਾਰ ਨੂੰ ਆਪਣੇ ਨਿੱਜੀ ਮਫਾਦਾਂ ਵਾਸਤੇ ਉਤਾਰ ਕੇ ਕਿਸੇ ਲੀਡਰ ਦੇ ਪੈਰਾਂ 'ਚ ਪਾਵੇ ਸਾਹਿਬ, ਆਪਣੀ ਜਾਨ ਬਚਾਉਣ ਵਾਸਤੇ ਕੇਸਾਂ ਤੋਂ, ਕੀ ਉਹਨੂੰ ਗਿਣਿਆ ਜਾਊਗਾ ਇਹਦੇ ਵਿੱਚ? ਇਹ ਸਵਾਲ ਜਿਹੜੇ ਹੈ, ਇਹਨਾਂ ਦੀ ਬਹਿਸ ਹੋਣੀ ਬੜੀ ਜ਼ਰੂਰੀ ਹੈ। ਐਵੇਂ ਨਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਕੇ ਭਗਵੰਤ ਮਾਨ ਜੀ ਇਸ ਤੋਂ ਖਹਿੜਾ ਛੁਡਾ ਲੈਣ। ਮੇਰੇ ਕਹਿਣ ਦਾ ਭਾਵ ਆਹੀ ਸੀਗਾ ਸਾਹਿਬ।